ਧਾਰੀਵਾਲ ਭੋਜਾ ਦੇ ਵਿੱਚ ਇੱਕ ਵਾਰੀ ਫੇਰ ਸ਼ੱਕੀ ਚੀਜ਼ ਮਿਲੀ ਹੈ, ਇਜੈਕਟਰ ਟਾਈਪ ਚੀਜ਼ ਮਿਲੀ ਹੈ, ਜਿਹੜੀ ਇਹਦੇ ਨਾਲ ਦੀ ਹੀ ਇੱਕ ਚੀਜ਼ ਕੁਝ ਦਿਨ ਪਹਿਲਾਂ ਬਟਾਲਾ ਦੇ ਸ਼ਾਹਪੁਰਾ ਪਿੰਡ ਦੇ ਵਿੱਚੋਂ ਮਿਲੀ ਸੀ। ਉਸ ਦੇ ਸੀਰੀਅਲ ਨੰਬਰ ਸੀ। ਸੀਰੀਅਲ ਨੰਬਰ ਤੋਂ ਲੱਗਦਾ ਸੀ ਕਿ ਇਹ ਉਹ ਚੀਜ਼ ਹੈ ਜਿਹੜੀ ਕਿਸੇ ਨੂੰ ਸਟਾਰਟ ਕਰਦੀ ਹੈ ਜਾਂ ਫਿਰ ਬੰਦ ਹੁੰਦੀ ਹੈ। ਪੈਲੀਆਂ ਦੇ ਵਿੱਚੋਂ ਮਿਲਣਾ ਸ਼ੱਕੀ ਹੈ। ਜਦੋਂ ਸਵੇਰੇ ਇਹ ਚੀਜ਼ ਪੈਲੀ ਦੇ ਵਿੱਚੋਂ ਮਿਲੀ ਤਾਂ ਮੌਕੇ ਤੇ ਪੁਲਿਸ ਪਹੁੰਚੀ, ਪੁਲਿਸ ਨੇ ਆਰਮੀ ਨੂੰ ਬੁਲਾਇਆ। ਆਰਮੀ ਨੂੰ ਬੁਲਾ ਕੇ ਹੁਣ ਇਹ ਪਾਰਟ ਜੋ ਹੈ ਉਹ ਆਰਮੀ ਲੈ ਗਈ ਹੈ। ਅਜਿਹੇ ਪਾਰਟ ਜਦੋਂ ਭਾਰਤ ਪਾਕਿਸਤਾਨ ਦੇ ਵਿੱਚ ਟੈਨਸ਼ਨ ਸੀ ਉਦੋਂ ਮਿਲ ਰਹੇ ਸੀ ਲਗਾਤਾਰ, ਔਰ ਲੱਗਦਾ ਸੀ ਕਿ ਇਹ ਕੋਈ ਇਜੈਕਟਰ ਉਹ ਹੈ ਜਿਹੜਾ ਕਿਸੇ ਰਾਕਟ ਨੂੰ ਜਾਂ ਕਿਸੇ ਮਿਜ਼ਾਈਲ ਨੂੰ ਜਾਂ ਕਿਸੇ ਐਸੀ ਚੀਜ਼ ਨੂੰ ਸਟਾਰਟ ਕਰਦਾ ਹੈ ਜੋ ਹਵਾ ਦੇ ਵਿੱਚ ਉੱਡਦੀ ਹੈ ਔਰ ਇਹ ਡਿੱਗ ਪੈਂਦਾ ਹੈ। ਸੋ ਇੱਕ ਵਾਰੀ ਫਿਰ ਸ਼ੱਕੀ ਚੀਜ਼ ਜੋ ਹੈ ਉਹ ਥਾਣਾ ਸੇਖਵਾਂ ਦੇ ਪਿੰਡ ਧਾਰੀਵਾਲ ਭੋਜਾ ਦੇ ਵਿੱਚ ਮਿਲੀ ਹੈ, ਜਿਸ ਨੂੰ ਹੁਣ ਆਰਮੀ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ।
ਇਹ ਨਾ ਸਰ ਸਵੇਰੇ ਕੋਈ 8 ਕੁ ਵਜੇ ਕਾਲ ਆਈ ਸੀਗੀ ਕਿ ਹਾਂ ਵੀ ਸਾਡੀ ਪੈਲੀ ਦੇ ਵਿੱਚ ਕਹਿੰਦੇ ਕਿ ਕੋਈ ਵਸਤੂ ਪਈ ਹੈ, ਕਿ ਕਿਸੇ ਨੂੰ ਤਾਂ ਪਤਾ ਨਹੀਂ ਕਿ ਹਾਂ ਵੀ ਉਹ ਕੀ ਚੀਜ਼ ਹੈ, ਅਤੇ ਨਾ ਹੀ ਅਸੀਂ ਕਦੀ ਵੇਖੀ ਸੀ। ਅਤੇ ਉਹ ਫਿਰ SHO ਸਾਹਿਬ ਨੂੰ ਇਤਲਾਹ ਕੀਤੀ ਸੀ। ਫਿਰ ਉਹਨਾਂ ਨੇ ਆ ਕੇ ਅਤੇ ਆਪਣਾ ਮੁਲਾਜ਼ਮ ਭੇਜੇ। ਫਿਰ ਉਹਨਾਂ ਨੇ ਫੌਜੀਆਂ ਨੂੰ ਕੀਤਾ ਫੋਨ ਕਿ ਹਾਂ ਵੀ ਉਹ ਫਿਰ ਆਰਮੀ ਅਫਸਰ ਆਏ ਸੀ ਅਤੇ ਉਹਨਾਂ ਆ ਕੇ ਅਤੇ ਆਪਣਾ ਉਹਦੀ ਛਾਣਬੀਣ ਕਰਕੇ ਅਤੇ ਉਹ ਲੈ ਕੇ ਗਏ।
ਸ਼ੱਕੀ ਚੀਜ਼ ਸੀ, ਪਹਿਲਾਂ ਕਦੀ ਅਜਿਹੀ ਚੀਜ਼ ਵੇਖੀ?
ਨਹੀਂ ਜੀ, ਕਦੀ ਨਹੀਂ ਵੇਖੀ।
ਕੀ ਲੱਗਦਾ ਕੀ ਹੋ ਸਕਦਾ ਹੈ?
ਪਤਾ ਨਹੀਂ ਜੇ ਤੇ ਹੁਣ ਉਹਨਾਂ ਨੂੰ ਹੀ ਪਤਾ ਹੋਣਾ ਕਿ ਹਾਂ ਵੀ ਕੀ ਆ, ਅਤੇ ਬਾਕੀ ਸਾਡੀ ਤਾਂ ਐਵੇਂ ਕਹੀਏ ਪਹਿਲੋਂ ਨਹੀਂ ਕਦੀ ਵੇਖੀ ਇਹੋ ਜਿਹੀ ਚੀਜ਼।
ਅੱਜ ਨਾ ਸਵੇਰੇ ਸਾਨੂੰ ਧਾਰੀਵਾਲ ਭੋਜੇ ਦੇ ਸਰਪੰਚ ਨੇ ਫੋਨ ਕੀਤਾ ਵੀ ਇੱਦਾਂ ਹਰਪ੍ਰੀਤ ਸਿੰਘ ਦੀ ਪੈਲੀ ਆ, ਉਹਦੇ ਵਿੱਚ ਕੋਈ ਸੈੱਲ ਟਾਈਪ ਚੀਜ਼ ਪਈ ਆ। ਦੇਖੋ ਅਸੀਂ ਇਹ ਚੀਜ਼ ਨੂੰ ਜਾਣਦੇ ਨਹੀਂ, ਵੇਖਿਆ ਨਹੀਂ ਆ। ਅਸੀਂ ਉੱਥੇ ਜਾ ਕੇ ਜਦੋਂ ਵੇਖਿਆ, ਵਾਕਿਆ ਪਿਆ ਸੀ, ਉਹ ਕਣਕ ਦਾ ਨਾੜ ਸਾੜਿਆ, ਜਦੋਂ ਸਾੜਨ ਤੋਂ ਬਾਅਦ ਵੇਖਿਆ ਉਹ ਸੈੱਲ ਟਾਈਪ ਕੋਈ 2-3 ਕਿਲੋ ਚੀਜ਼ ਹੋਊਗੀ। ਉਹ ਫਿਰ ਆਰਮੀ ਵਾਲਿਆਂ ਨਾਲ ਕਨੈਕਟ ਕੀਤਾ, ਆਰਮੀ ਵਾਲੇ ਸੂਬੇਦਾਰ ਉੱਥੋਂ ਆਣ ਕੇ ਉਹਨੂੰ ਲੈ ਗਏ ਨੇ, ਪਰ ਉਹਨਾਂ ਪੁਸ਼ਟੀ ਨਹੀਂ ਕੀਤੀ ਵੀ ਕੀ ਚੀਜ਼ ਹੈ। ਉਹ ਜਿੱਦਾਂ ਪੁਸ਼ਟੀ ਕਰਨਗੇ, ਜੇ ਸਾਨੂੰ ਦੱਸਣਗੇ, ਅਸੀਂ ਤਾਂ ਆਪ ਜ਼ਰੂਰ ਦੱਸ ਦੇਵਾਂਗੇ ਵੀ ਇਹ ਚੀਜ਼ ਕੀ ਹੈ।
ਪਹਿਲੀ ਨਜ਼ਰ 'ਚ ਵੇਖਣ 'ਚ ਕੀ ਲੱਗਦਾ ਸੀ?
ਵੈਸੇ ਉਹ ਜਿੱਦਾਂ ਕੋਈ ਚਾਰਜਰ ਜਿਹਾ ਚੀਜ਼, ਚਾਰਜਰ ਵਾਲੀ ਚੀਜ਼ ਸੀ, ਤਾਰਾਂ ਲੱਗੀਆਂ ਸੀ, ਦੋਨੋਂ ਚਾਰਜਰ ਹੁੰਦਾ ਕਨੈਕਟਡ ਟਾਈਪ ਚੀਜ਼ ਸੀ। ਇਹੋ ਜਿਹੀ।
ਚੀਜ਼ ਸਟਾਰਟ ਕਰਨ ਵਾਲੀ।
ਹਾਂ, ਇਹੋ ਜਿਹੀ ਚੀਜ਼ ਸੀ। ਬਾਕੀ ਸਾਡੇ ਕੋਲ ਨਾ ਵੇਖੀ ਅਜੇ ਤੱਕ, ਨਾ ਸਾਨੂੰ ਇਹ ਬਾਰੇ ਪੁਸ਼ਟੀ ਕਰ ਸਕਦੇ ਹੈ ਕੀ।
ਹੁਣ ਆਰਮੀ ਲੈ ਗਈ?
ਆਰਮੀ ਲੈ ਗਈ ਸੂਬੇਦਾਰ ਸਾਹਿਬ ਆਏ ਮੌਕਾ।
ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, Dainik Savera ਟੀਵੀ, ਪਿੰਡ ਧਾਰੀਵਾਲ ਭੋਜਾ।